ਇਦਾਂ ਹੀ ਜਦੋਂ ਗੁਰਬਾਣੀ ਦੀ ਸੰਥਿਆ ਲਾਓਗੇ, ਉੱਥੇ ਕਾਇਦਾ ਮਿਲਦਾ ਹੈ। ਉਹਨੂੰ ਪਹਿਲਾਂ ਮੁਹਾਰਨੀ ਪੜ੍ਹਾਈ ਜਾਂਦੀ ਹੈ ਬਈ ਲਾਮ ਹੈ ਤਾਂ ਕੀ ਬੋਲਣਾ ਹੈ, ਦਲਾਵਾਂ ਹੈ ਤਾਂ ਕੀ ਬੋਲਣਾ ਹੈ, ਖੋੜਾ ਦਾ ਮਤਲਬ ਕੀ ਹੈ, ਕਨੌੜਾ ਦਾ ਮਤਲਬ ਕੀ, ਔਂਕੜ ਦਲਿੰਕੜ, ਕੰਨਾ ਮੁਕਤਾ, ਇਹ ਸਭ ਕੁਝ ਪੜ੍ਹਾਇਆ ਜਾਂਦਾ। ਜਦੋਂ ਉਹ ਪੜ੍ਹੋਗੇ ਫਿਰ ਉਸ ਤੋਂ ਬਾਅਦ ਪੰਜ ਬਾਣੀਆਂ ਦੀ ਸੰਥਿਆ ਹੁੰਦੀ ਹੈ। ਪੰਜ ਬਾਣੀਆਂ ਦੀ ਸੰਥਿਆ ਤੋਂ ਬਾਅਦ ਪੰਜ ਗ੍ਰੰਥੀ ਦੀ ਸੰਥਿਆ ਹੁੰਦੀ ਹੈ। ਪੰਜ ਗ੍ਰੰਥੀ ਦੀ ਸੰਥਿਆ ਤੋਂ ਬਾਅਦ ਫਿਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੀ ਸੰਥਿਆ ਦਿੱਤੀ ਜਾਂਦੀ ਹੈ। ਪੌਡਾ ਬਾਏ ਪੌਡਾ ਚੜਿਆ ਜਾਂਦਾ, ਸਟੈਪ ਬਾਏ ਸਟੈਪ ਚੜਿਆ ਜਾਂਦਾ ਹੈ। ਉੱਥੇ ਫਿਰ ਤੁਹਾਨੂੰ ਸਿੱਖਣ ਸਿਖਾਉਣ ਨੂੰ ਬਹੁਤ ਕੁਝ ਮਿਲਦਾ ਹੈ। ਤੇ ਟਕਸਾਲ ਦੇ ਵਿੱਚ ਇਦਾਂ ਇਦਾਂ ਦੇ ਸੰਤਾਂ ਵੇਲੇ ਸਿੰਘ ਸਨ ਜਿਨ੍ਹਾਂ ਨੇ ਪੱਚੀ ਪੱਚੀ ਵਾਰੀ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਕੀਤੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਅੱਜ ਤੇ ਮੇਰੇ ਵਰਗਾ ਇੱਕ ਵਾਰੀ ਕਰ ਲਵੇ, ਦੁਨੀਆ ਨੂੰ ਦੱਸਦਾ ਵੀ ਮੇਰੇ ਜਿੰਨਾ ਗਿਆਨੀ ਕੋਈ ਨਹੀਂ। ਸੰਤਾਂ ਕੋਲ ਜਿਹੜੇ ਸਿੰਘ ਸੀ ਨਾ, ਪੱਚੀ ਪੱਚੀ ਵਾਰੀ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਕਰਾਈ। ਇੱਕ ਦਿਨ ਚ ਤਾਂ ਹੁੰਦੀ ਨਹੀਂ, ਚੌਦਾਂ ਸੌ ਤੀਹ ਅੰਗ ਨੇ ਤੇ ਸੰਥਿਆ ਇਦਾਂ ਕਰਾਈ ਜਾਂਦੀ ਹੈ ਵੀ ਰੋਜ਼ ਜੇ ਇੱਕ ਅੰਗ ਜਾਂ ਦੋ ਅੰਗ ਸੰਥਿਆ ਕਰਾਤੀ ਨਾ, ਅਗਲੇ ਦਿਨ ਉਸਤਾਦ ਸੁਣਦਾ ਹੈ ਬਈ ਲੱਗ ਮਾਤਰੇ ਨੂੰ ਚੰਗੀ ਤਰ੍ਹਾਂ ਪਤਾ ਲੱਗ ਗਈ, ਕੁਝ ਕੋਲੋਂ ਤਾਂ ਨਹੀਂ ਲਾਉਂਦਾ, ਕੁਝ ਕੱਟਦਾ ਤਾਂ ਨਹੀਂ, ਜੋ ਗੁਰਬਾਣੀ ਕਹਿ ਰਹੀ ਹੈ ਉਹ ਉਹੀ ਬੋਲਦਾ ਹੈ ਕਿ ਕੋਲੋਂ ਬੋਲਦਾ ਹੈ। ਮੈਂ ਬੜੀ ਵਾਰੀ ਬੇਨਤੀ ਕੀਤੀ ਹੈ, ਕਦੇ ਵੀ ਜਦੋਂ ਵੀ ਸੰਸਥਾ ਦੇ ਵਿੱਚ ਰਹਿ ਕੇ ਗੁਰਬਾਣੀ ਦੀ ਸੰਥਿਆ ਮਿਲਦੀ ਹੈ, ਉਹ ਤੁਹਾਨੂੰ ਸਾਨੂੰ ਹੇਕ ਲਾਉਣਾ ਨਹੀਂ ਦੱਸਦੇ ਗੁਰਬਾਣੀ 'ਚ। ਜਦੋਂ ਪਾਠ ਕਰਨਾ ਹੈ, ਰਾਗ ਦੀ ਗੱਲ ਹੋਰ ਹੈ, ਉਹ ਰਾਗ ਹੁੰਦਾ ਹੈ। ਜਦੋਂ ਗੁਰਬਾਣੀ ਪੜ੍ਹਨੀ ਉਹਦੇ 'ਚ ਹੇਕ ਲਾਈ ਨਹੀਂ ਜਾਂਦੀ, ਉਹਦੇ 'ਚ ਸਿੰਪਲ ਬਾਣੀ ਪੜ੍ਹੀ ਜਾਂਦੀ ਹੈ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸਿਮਰੋ ਜਾਸ ਬਿਸੰਭਰ ਏਕੈ, ਨਾਮ ਜਪਤਿਆ ਗਣਤ ਅਨੇਕੈ। ਵੇਦ ਪੁਰਾਣ ਸਿਮਰਤ ਸੁਰਦਾਖਰ, ਕੀਨੇ RAM ਨਾਮ ਇਕ ਆਖਰ। ਕਿਨ ਕਾ ਏਕ ਜਿਸ ਜੀ ਬਸਾਵੈ, ਤਾ ਕੀ ਮਹਿਮਾ ਗਨੀ ਨਾ ਆਵੈ। ਕੰਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਦਾਰੋ। ਜਦੋਂ ਇੱਕ ਲੈ ਦੇ ਵਿੱਚ ਬਾਣੀ ਚੱਲਦੀ ਆ ਨਾ, ਤੇ ਸੁਣਨ ਵਾਲੇ ਦੇ ਅੰਦਰ ਆਟੋਮੈਟਿਕ ਆਨੰਦ ਬਣਦਾ ਹੈ। ਤੇ ਇੱਥੇ ਬਹੁਤ ਲੋਕ ਇਹ ਗੱਲਾਂ ਪੁਰਾਣੇ ਸਮੇਂ 'ਚ ਕਰਦੇ ਹੁੰਦੇ ਸੀ, ਬੱਲੇ ਬੱਲੇ ਵੀ ਪਾਠੀ ਨਾਲੇ ਪਾਠ ਕਰ ਗਿਆ, ਨਾਲੇ ਵਿੱਚ ਹੀ ਗੜਵਾ ਚਾਂਦੀ ਦਾ ਲਾ ਗਿਆ। ਆਖੋ ਸਤਨਾਮ ਉਹ ਜਦੋਂ ਹੇਕਾਂ ਲਾਵਾਂਗੇ ਨਾ ਜੀ, ਉਹਦੇ ਨਾਲ ਲਗਾ ਮਾਤਰਾ ਬਹੁਤ ਵੱਧਦੀਆਂ, ਉਹਦੇ ਅਰਥ ਬਦਲ ਜਾਂਦੇ ਨੇ।
ਸ੍ਰੀ ਵਾਹਿਗੁਰੂ ਜੀ।
ਹੁਣ ਇਸੇ ਚੀਜ਼ ਨੂੰ, ਚਲੋ ਮੈਂ ਬੋਲਣਾ ਨਹੀਂ ਸੀ ਚਾਹੁੰਦਾ ਕਿਉਂਕਿ ਫਿਰ ਬੇਅਦਬੀ ਹੁੰਦੀ ਹੈ, ਪਰ ਸਿੰਪਲ ਤਾਂ ਦੇਣਾ ਹੀ ਪਊ ਨਾ। ਹੁਣ ਕਈ ਵਾਰੀ ਬੰਦਾ ਪੜ੍ਹਦਾ ਸਿਮਰੋ, ਕਿੰਨੇ ਉਹਦੇ ਚ ਓ ਕੀ ਕੁਛ ਲਾਤਾ ਉਹਦੇ ਚ, ਉਹਦੇ ਅਰਥ ਕੀ ਕਰੋਗੇ? ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਸਿਮਰੋ ਸਿਮਰ ਸਿਮਰ ਸੁਖ ਪਾਵ। ਜੇ ਤੁਸੀਂ ਏਦਾਂ ਕਰੋਗੇ ਇਹਦੇ ਅਰਥ ਨਹੀਂ ਕੀਤੇ ਜਾਣਗੇ। ਥੋੜਾ ਜਿਹਾ ਅੱਜ ਬੋਰਿੰਗ ਲੱਗਣਾ ਗੱਲ ਤੁਹਾਨੂੰ, ਕਿਉਂਕਿ ਬਾਣੀ ਦੀ ਗੱਲ ਚੱਲਦੀ ਹੈ। ਸੰਥਿਆ ਜਪਜੀ ਸਾਹਿਬ ਤੋਂ, ਪੰਜ ਬਾਣੀਆਂ ਤੋਂ, ਪੰਜ ਗ੍ਰੰਥੀ ਤੋਂ ਬਾਅਦ ਫੇਰ ਸ੍ਰੀ ਗੁਰੂ ਗ੍ਰੰਥ ਸਾਹਿਬ, ਫੇਰ ਦਸਮ ਗ੍ਰੰਥ ਸਾਹਿਬ, ਫੇਰ ਸੂਰਜ ਪ੍ਰਕਾਸ਼, ਫੇਰ ਸਰਬ ਲੋਕ ਗ੍ਰੰਥ। ਦੱਸੋ ਮੈਨੂੰ ਇੰਨੀ ਪੜ੍ਹਾਈ ਕੌਣ ਕਰਦਾ? ਤੇ ਕਿੰਤੂ ਪਰੰਤੂ ਹਰ ਕੋਈ ਕਰਦਾ। ਆ ਨਹੀਂ ਜੀ, ਏਦਾਂ ਨਹੀਂ ਜੀ, ਏਦਾਂ ਨਹੀਂ ਜੀ, ਓਦਾਂ ਨਹੀਂ ਜੀ। ਸਾਰੀ ਉਮਰ ਸਿੱਖ ਦੀ ਲੰਘ ਜਾਂਦੀ ਸਿੱਖ ਦੇ ਦੀ। ਮਹਾਰਾਜ ਨੇ ਕਿਹਾ ਵੀ ਇਹੀ ਹੈ। ਮਹਾਰਾਜ ਕਹਿੰਦੇ ਜਿਹੜਾ ਬੰਦਾ ਸਿੱਖ ਹੈ ਉਹ ਸਾਰੀ ਉਮਰ ਸਿੱਖੇ, ਤੇ ਜਿਹੜਾ ਇਹ ਕਹੂਗਾ ਨਾ ਮੈਨੂੰ ਸਭ ਕੁਝ ਆ ਗਿਆ, ਸਭ ਤੋਂ ਵੱਡਾ ਅਣਜਾਣ ਹੀ ਉਹ ਬੰਦਾ ਹੈ। ਪੜੋ ਬਾਣੀ ਚ ਮਹਾਰਾਜ ਕਹਿੰਦੇ ਸੋਈ ਅਣਜਾਣ ਕਹੇ ਮੈਂ ਜਾਣਿਆ। ਕਹਿੰਦੇ ਸਭ ਤੋਂ ਵੱਡਾ ਅਣਜਾਣ ਉਹ ਜਿਹੜਾ ਕਹਿੰਦਾ ਮੈਂ ਸਭ ਕੁਝ ਜਾਣਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਨਹੀਂ, ਵੱਡੇ ਤੋਂ ਵੱਡਾ ਗਿਆਨੀ ਹੋਵੇ, ਵੱਡੇ ਤੋਂ ਵੱਡਾ ਵਿਦਵਾਨ ਹੋਵੇ, ਜੇ ਸੰਗਤ 'ਚ ਬੈਠੂਗਾ ਉਹਨੂੰ ਵੀ ਕੁਝ ਨਾ ਕੁਝ ਸਿੱਖਣ ਨੂੰ ਮਿਲ ਜਾਂਦਾ, ਜ਼ਰੂਰ ਸਿੱਖੂਗਾ।